ਲਓ ਜੀ, ਹੋ ਗਿਆ ਆਪਾਂ ਰੈਡੀ। ਹੁਣ ਆਪਾਂ ਚੱਲੇ ਆ। ਦੱਸੋ ਕਿ ਆਪਾਂ ਕਿੱਦਾਂ ਦੇ ਲੱਗਦੇ ਪਏ ਆ? ਨਾਨਕੇ ਚੱਲੇ ਆ ਬਹੁਤ ਟਾਈਮ ਬਾਅਦ। ਲਓ ਜੀ, ਇੱਧਰ ਤੇ ਹੋ ਗਿਆ ਵਲੌਗ ਸਟਾਰਟ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਅਸੀਂ ਚੱਲੇ ਆ ਤਿਆਰ ਸ਼ਿਆਰ ਹੋ ਕੇ। ਕਿੱਥੇ ਚੱਲੇ ਆ? ਕਿੱਥੇ ਚੱਲੇ ਆ?
ਸਕੂਲ, ਸਕੂਲ, ਫਤਿਹ ਦੇ ਸਕੂਲ।
ਅਸੀਂ ਚੱਲੇ ਆ ਫਤਿਹ ਦੇ ਸਕੂਲ। ਇਹ ਹੈਗੀ ਆ ਮਿਹਰ ਐਂਡ ਸਾਕੀ, Australian girl. Hello Hello.
hello.
ਇੱਧਰ ਸਾਡੇ ਬਰਾੜ ਵੀਰ ਜੀ ਆਉਂਦੇ ਨੇ, ਬਰਾੜ ਵੀਰ ਜੀ। ਉਧਰ ਸਾਡੇ ਇੰਡੀਅਨ ਬੱਚੇ ਤੋਂ ਬੈਠੇ ਨੇ, ਇੱਕ ਅਜੂਨੀ ਐਂਡ ਫਤਿਹ ਸਿੰਘ।
ਲਈ ਜਾਂਦੇ ਪਏ ਆ। ਦੇਖੋ ਸਾਡਾ ਆਲਾ ਦੁਆਲਾ ਕਿੰਨਾ ਸੋਹਣਾ ਆ। ਐਨ ਕਰ ਪੁੱਤ ਮੂੰਹ, ਐਨ ਕਰ। ਰੁਕ ਜਾ, ਰੁਕ ਜਾ, ਹਿਲਾਉਣਾ ਨਹੀਂ, ਹਿਲਾਉਣਾ ਜੁਨਾ। ਨਹੀਂ ਨਹੀਂ ਨਹੀਂ, ਇੱਧਰ ਨੂੰ ਮੂੰਹ ਕਰ ਪੁੱਤ। ਰੁਕ ਜਾ, ਇੱਧਰ ਵਲੌਗ ਬਣਾਉਣ ਲਈ।
ਮੇਰਾ ਡਾਂਸ ਆ ਗਿਆ ਹੁਣ ਵਿੱਚ।
ਨਾ ਨਾ, ਤੇਰਾ ਕੁਛ ਨਹੀਂ ਹੋਇਆ।
ਸਬੂਤੇ ਸੁੱਟੀ ਜਾਂਦੀ ਅੰਦਰ ਓਏ।
ਇੱਥੇ ਅਸੀਂ ਕਰਦੇ ਪਏ ਸੀਗੇ ਜੂਨੀ ਦੇ ਨਨ ਨਾਨਕੇ, ਮੰਮੀ ਦੇ ਨਾਨਕੇ ਜਾਣ ਦੀ ਤਿਆਰੀ। ਅਜੂਨੀ ਦੀ ਮੰਮੀ ਦੇ ਨਾਨਕੇ, ਯਾਨੀ ਕਿ ਮੇਰੇ ਨਾਨਕੇ ਜਾਣ ਦੀ ਤਿਆਰੀ ਕਰਦੇ ਪਏ ਸੀਗੇ। ਅਤੇ ਉੱਧਰੋਂ ਆ ਗਈ ਸੀ ਜਸਲੀਨ। ਠੰਡ ਕਾਫੀ ਜ਼ਿਆਦਾ ਸੀਗੀ ਅਤੇ ਆਪਾਂ ਧੁੱਪੇ ਬੈਠੇ ਅਤੇ ਅਜੂਨੀ ਨੂੰ ਸਵਾਰਦੇ ਸੂਰਦੇ ਪਏ ਸੀਗੇ, ਕਿਉਂਕਿ ਆਪਾਂ ਜਾਣਾ ਸੀਗਾ ਸਕੂਟੀ 'ਤੇ, ਅਤੇ ਆਪਾਂ ਕਿਹਾ ਕਿ ਇਹਨੂੰ ਚੰਗੀ ਤਰ੍ਹਾਂ ਇਹਨੂੰ ਕਰ ਦਈਏ। ਅਤੇ ਇਹ ਕਾਫੀ ਦਿਨ ਪਹਿਲਾਂ ਦੀ ਵੀਡੀਓ ਹੈਗੀ ਹੈ, ਜਦੋਂ ਅਸੀਂ ਪਹਿਲੀ ਵਾਰ ਗਏ ਸੀਗੇ। ਆਪਾਂ ਵਿੱਚ ਉਹ ਵੀ ਐਡ ਨਾਲ ਕਰ ਦਿੱਤੀ ਹੈਗੀ ਆ ਅਤੇ ਜਿਹੜੀਆਂ ਹੋਣ ਵਾਲੀਆਂ ਵੀਡੀਓ ਸੀ ਆਪਾਂ ਉਹ ਵੀ ਐਡ ਕਰ ਦਿੱਤੀਆਂ ਨੇ ਨਾਲ। ਅਤੇ ਅਜੂਨੀ ਅਤੇ ਜਸਲੀਨ ਜਿਹੜੀਆਂ ਹੈਗੀਆਂ ਸੀਗੀਆਂ, ਉਹ ਖਾਂਦੀਆਂ ਪਈਆਂ ਸੀਗੀਆਂ ਚਿਪਸ, ਕਿਉਂਕਿ ਅਜੂਨੀ ਲਈ ਜਸਲੀਨ ਚਿਪਸ ਲੈ ਕੇ ਆਈ ਸੀਗੀ। ਅਜੂਨੀ ਜਸਲੀਨ ਆਪ ਖਾਂਦੀ ਪਈ ਸੀਗੀ ਅਤੇ ਅਜੂਨੀ ਕਹਿੰਦੀ ਸੀ ਮੈਨੂੰ ਵੀ ਚਾਹੀਦੇ ਹੈਗੇ। ਇਸੇ ਦਿਨ ਹੈਗਾ ਸੀਗਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ। ਇਹ ਉਸ ਦਿਨ ਦੀ ਵੀਡੀਓ ਹੈਗੀ ਆ। ਤੇ ਆਪਾਂ ਵੀ ਰੈਡੀ ਬਸ ਅਜੇ ਹੋਣਾ ਆ ਤੇ ਅਜੂਨੀ ਨੂੰ ਆਪਾਂ ਪਹਿਲਾਂ ਫਸਟ ਰੈਡੀ ਕਰ ਦਿੱਤਾ। ਇਹਦੀ ਮਾਮੀ ਵੀ ਰੈਡੀ ਹੋ ਗਈ ਆ, ਆਪਾਂ ਵੀ ਰੈਡੀ ਹੋਣ ਲੱਗੇ ਆ। ਤੇ ਆਪਾਂ ਅੱਜ ਚੱਲੇ ਆ ਬਹੁਤ ਹੀ ਵਧੀਆ ਜਗ੍ਹਾ ਤੇ, ਕਿ ਜਿੱਥੇ ਮੈਨੂੰ ਹਮੇਸ਼ਾ ਮਨ ਸ਼ਾਂਤੀ ਮਿਲਦੀ ਹੈ, ਉੱਥੇ ਆਪਾਂ ਚੱਲੇ ਆ ਅੱਜ।
ਮੰਮਾ ਮਾਰੀ ਚੱਲੇ ਮਾਰ ਮੇਰੇ ਕੋਲ। ਮੰਮਾ, ਮੰਮਾ, ਮਾਰੀ ਮੇਰੇ ਕੋਲ ਚੱਲੇ, ਮਾਰ ਮੇਰੇ ਕੋਲ।
ਹਾਂਜੀ, ਅੱਜ ਮਨਰਾਜ ਵੀਰੇ ਕੋਲੇ ਨਹੀਂ ਅਸੀਂ ਚੱਲੇ। ਅਜੂਨੀ ਕਹਿ ਰਹੀ ਹੈ ਕਿ ਆਪਾਂ ਮਨਰਾਜ ਵੀਰੇ ਕੋਲੇ ਚੱਲੇ ਆ, ਬਟ ਆਪਾਂ ਮਨਰਾਜ ਵੀਰੇ ਕੋਲੇ ਨਹੀਂ ਚੱਲੇ।
ਨਹੀਂ ਚੱਲੇ।
ਆਪਾਂ ਚੱਲੇ ਆ ਤੇਰੀ ਮੰਮਾ ਦੇ ਨਾਨਕੇ। ਕਿੱਥੇ ਚੱਲੇ ਆ?
ਮੰਮਾ ਤਾਂ ਨਾਨਕੇ।
ਮੰਮਾ ਦੇ ਨਾਨਕੇ। ਤੇ ਆਪਾਂ ਅੱਜ ਚੱਲੇ ਮੰਮਾ ਦੇ ਨਾਨਕੇ, ਯਾਨੀ ਕਿ ਮੇਰੇ ਨਾਨਕੇ ਤੇ ਮੇਰੀ ਮੰਮੀ ਦੇ ਪੇਕੇ ਐਂਡ ਮੇਰੀਆਂ ਮਾਸੀਆਂ ਐਂਡ ਮਾਮੇ, ਸਾਰੇ ਕੋਲੇ ਆਪਾਂ ਹੋ ਕੇ ਆਵਾਂਗੇ।
ਮੰਮਾ।
ਤੁਹਾਨੂੰ ਵੀ ਸਾਰਿਆਂ ਦੇ ਰੂਬਰੂ ਆਪਾਂ ਕਰਾਵਾਂਗੇ। ਤੇ ਜਿਹੜੇ ਜੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ।
ਮੰਮਾ, ਮੰਮਾ ਗੋੜੀ।
ਤੇ ਸਸਪੈਂਸ ਵਿੱਚ ਹੈਗਾ ਹੈ ਕਿ ਆਪਾਂ ਕਾਫੀ ਦੇਰ ਬਾਅਦ ਚੱਲੇ ਆ, ਪੰਜ ਛੇ ਸਾਲਾਂ ਬਾਅਦ ਚੱਲੇ ਆ ਆਪਣੇ ਨਾਨਕੇ ਪਿੰਡ। ਕਦੀ ਵੀ ਆਪਾਂ ਮੈਰਿਜ ਤੋਂ ਬਾਅਦ ਨਹੀਂ ਗਏ ਹੈਗੇ। ਇੱਕ ਵਾਰੀ ਗਏ ਸੀਗੇ, ਮੈਨੂੰ ਕਿ ਉਸ ਟਾਈਮ ਆਪਾਂ ਨਾਈਟ ਵਗੈਰਾ ਨਹੀਂ ਲਾਏ ਕੇ ਆਏ ਹੈਗੇ। ਤੇ ਹੁਣ ਜੀ ਆਪਾਂ ਤੁਹਾਨੂੰ ਦੋ ਤਿੰਨ ਦਿਨ ਜਿਹੜੇ ਵਲੌਗ ਹੋਣਗੇ, ਉਹ ਆਪਣੇ ਨਾਨਕੇ ਪਿੰਡ ਦੇ ਹੀ ਆਉਣਗੇ ਤੇ ਤੁਸੀਂ ਜੁੜੇ ਰਹੋ ਆਪਣੇ ਵੀਡੀਓਜ਼ ਦੇ ਨਾਲ, ਠੀਕ ਆ ਜੀ।
ਕੀਮਾ ਕੀਮਾ।
ਤੇ ਆਪਾਂ ਅੱਜ ਚੱਲੇ ਆ ਨਾਨਕੇ ਤੇ ਬਣਦੇ ਆਪਾਂ ਸੋਹਣੇ ਸੋਹਣੇ, ਠੀਕ ਆ ਜੀ।
ਮੰਮਾ।
ਹਾਂਜੀ।
ਮੰਮੀ ਦੀ ਆ ਮੰਮਾ।
ਹਮ
ਮੰਮਾ ਲੋਣੀ ਹੁੰਦੀ ਆ ਤੇਰੀ।
ਹੈਂ
ਲੋਣੀ ਹੁੰਦੀ ਆ।
ਹਮ
ਮੈਂ ਮੈਂ ਖੋਲੂੰਗੀ, ਦੇਗਾ ਆ ਮੇਰੇ ਕੋ।
ਹਮ
ਮੰਮਾ, ਥੋੜੇ ਬੂਟ ਬੋਲ ਦਿਓ।
ਹਾਂਜੀ ਹਾਂਜੀ, ਸੋਹਣੇ ਬੂਟ ਪਾ ਲਏ ਆਪਾਂ।
ਜੁੱਤੀ ਨਹੀਂ ਪਾਉਣਾ।
ਹੈਂ?
ਜੁੱਤੀ ਨਹੀਂ ਪਾਉਣੀ।
ਨਹੀਂ ਪੁੱਤ, ਮੈਨੂੰ ਜੁੱਤੀ ਪਸੰਦ ਨਹੀਂ ਹੈਗੀ ਸਿਆਲਾਂ ਦੇ ਵਿੱਚ ਪਾਉਣੀ।
ਲੱਗੀ ਹੁੰਦੀ ਮੰਮਾ।
ਹੈਂ? ਮੈਨੂੰ ਪਸੰਦ ਨਹੀਂ।
ਜੁੱਤੀ।
ਹਮ ਬੰਦ।
ਤੁਹਾਰਾ ਜੁੱਤੀ।
ਦੇਖਿਆ, ਤੇਰੇ ਤੇ ਮੇਰੇ ਵਿੱਚ ਵੀ ਇੱਕੋ ਜਿਹੇ ਨਾ।
ਨਹੀਂ। ਆਗੀ ਮੰਮਾ, ਆਗੀ ਕਰਦਾ ਹੈ।
ਕਿਹੜਾ
ਆਗੀ ਕਰਦਾ ਹੈ।
ਆ? ਕੀ ਕਰਦਾ?
ਆਗੀ ਕਰਦਾ ਹੈ ਮਾਂ।
ਹੂੰ ਹੂੰ
ਹਾਂ। ਮੰਮਾ ਨੂੰ ਬਾਬਾ।
ਹਾਂ। ਹੂੰ ਹੂੰ
ਮੈਂ
ਤੁਸੀਂ ਤਾੜ ਹੋ ਗਏ?
हाँ, मैं मामी लाल होगी।
ਓਏ, ਇੱਕ ਮਿੰਟ।
मम्मा, अब ਵਧੀਆ ਸ਼ੂਟ ਹੈ।
ਹੂੰ ਸਾਈਡ ਤੇ ਹੋ ਜਾ, ਸਾਈਡ ਤੇ ਹੋ ਜਾ।
ਵਧੀਆ ਵਧੀਆ ਹੈ। तो तो
ਇੱਥੇ ਹੁੰਦੇ ਪਏ ਸੀਗੇ ਆਪਾਂ ਰੈਡੀ ਸ਼ੈਡੀ ਅਤੇ ਆਪਾਂ ਕਹਿ ਕੇ ਰੈਡੀ ਰੂਡੀ ਹੋ ਲਈਏ। ਅਤੇ ਮੈਂ ਦੇਖੋ ਇਹ ਵਾਲੇ ਜੈਲ ਜਿਹੜੀ ਹੈਗੀ ਆ, ਐਲੋਵੇਰਾ ਜੈਲ ਯੂਜ਼ ਕਰਦੇ ਹੈਗੇ ਆ ਅਤੇ ਵਿੱਚ ਇਹਦੇ ਮੈਂ ਥੋੜ੍ਹੀ ਜਿਹੀ ਗਲੈਸਰੀਨ ਜਿਹੜੀ ਹੈਗੀ ਆ ਉਹ ਐਡ ਕਰਦੀ ਹੈਗੀ ਆ। ਅਤੇ ਫਿਰ ਫੇਸ 'ਤੇ ਇਹ ਹੋ ਜਾਂਦਾ ਕਿ ਜਿਸ ਤਰ੍ਹਾਂ ਪਿਗਮੈਂਟੇਸ਼ਨ ਵਗੈਰਾ ਹੈਗਾ ਜਾਂ ਕੁਛ ਵੀ ਆਪਣੇ ਫੇਸ 'ਤੇ ਜਿਸ ਤਰ੍ਹਾਂ ਧੂਲ ਮਿੱਟੀ ਪੈ ਜਾਂਦੀ ਨਾ, ਅਤੇ ਇਹਦੇ ਨਾਲ ਜਲਦੀ ਹੀ ਫਿਰ ਆਪਣੇ ਫੇਸ ਤੋਂ ਰਿਮੂਵ ਹੋ ਜਾਂਦੀ ਹੈਗੀ ਆ। ਤਾਂ ਆਪਾਂ ਇਸ ਕਰਕੇ ਗਲੋ ਦੇ ਨਾਲ, ਹੈ ਨਾ, ਇਹ ਥੋੜ੍ਹੀ ਜਿਹੀ ਚੀਜ਼ ਦੇ ਨਾਲ ਹੀ ਫੇਸ 'ਤੇ ਇੰਨਾ ਗਲੋ ਆ ਜਾਂਦਾ ਨਾ ਅਤੇ ਬਹੁਤ ਵਧੀਆ, ਅਤੇ ਫੇਸ ਵੀ ਇੰਨਾ ਵਧੀਆ ਹਲਕਾ ਜਿਹਾ ਫੇਸ ਲੱਗਣ ਲੱਗ ਪੈਂਦਾ ਹੈ। ਅਤੇ ਆਪਣਾ ਜਿਹੜਾ ਮੇਕਅਪ ਆ ਨਾ ਉਹ ਵੀ ਬਿਲਕੁਲ ਹਲਕਾ ਜਿਹਾ, ਜੇ ਆਪਾਂ ਲਾ ਲਓ ਆਪਾਂ ਜ਼ਿਆਦਾ ਯੂਜ਼ ਕਰਦੇ ਹੈਗੇ ਅਤੇ ਤਾਂ ਵੀ ਹਲਕਾ ਜਿਹਾ ਹੀ ਜਿਹੜਾ ਲੱਗਦਾ ਹੈਗਾ। ਅਤੇ ਦੇਖੋ ਮੇਰੇ ਫੇਸ 'ਤੇ ਥੋੜ੍ਹਾ ਜਿਹਾ ਗਲੋ ਜਿਹੜਾ ਹੈਗਾ ਉਹ ਆ ਚੁੱਕਾ ਹੈਗਾ, ਕਿਉਂਕਿ ਮੇਰੇ ਰਾਤੀ ਮੱਛਰ ਵਗੈਰਾ ਬਹੁਤ ਜ਼ਿਆਦਾ ਲੜ ਗਿਆ ਸੀਗਾ। ਇਸ ਕਰਕੇ ਜੀ ਫਿਰ ਮੈਂ ਇੱਥੇ ਅਜੂਨੀ ਨੂੰ ਰੈਡੀ ਕਰਕੇ ਅਤੇ ਫਿਰ ਮੈਂ ਰੈਡੀ ਹੋਈ ਸੀਗੀ। ਅਤੇ ਆਪਾਂ ਵੀਡੀਓ ਪਹਿਲਾਂ ਜਿਹੜੀ ਹੈਗੀ ਸੀ ਉਹ ਸ਼ੂਟ ਕਰਨੀ ਤਿਆਰ ਕਰ ਲਈ ਸੀਗੀ, ਸ਼ੂਟ ਕਰਦੇ ਸੀਗੇ, ਅਤੇ ਬਟ ਉਦੋਂ ਮਾਸੀ ਜੀ ਸਾਡੇ ਠੀਕ ਨਹੀਂ ਸੀ ਹੈਗੇ, ਤਾਂ ਕਰਕੇ ਫਿਰ ਆਪਾਂ ਉੱਥੇ ਕੰਟੀਨਿਊ ਜਾ ਕੇ ਸ਼ੂਟਿੰਗ ਜਿਹੜੀ ਹੈਗੀ ਉਹ ਨਹੀਂ ਕੀਤਾ ਹੈਗਾ, ਵਲੋਗ ਜਿਹੜਾ ਸ਼ੂਟ ਨਹੀਂ ਸੀ ਕੀਤਾ। ਅਤੇ ਦੇਖੋ ਮੇਰਾ ਫੇਸ ਬਿਲਕੁਲ ਕਲੀਨ ਹੈਗਾ ਅਤੇ ਬਿਲਕੁਲ ਹਲਕਾ ਜਿਹਾ ਜਿਹੜਾ ਹੈਗਾ ਮੇਕਅਪ ਜਿਹੜਾ ਹੈਗਾ ਲੱਗਦਾ ਪਿਆ ਹੈਗਾ। ਅਤੇ ਬਿਲਕੁਲ ਵੀ ਆਪਾਂ ਸਿੰਪਲ ਜਿਹੇ ਮੇਕਅਪ ਨਾਲ ਕਿਤੇ ਵੀ ਆਪਣਾ ਜਿਹੜਾ ਹੈਗਾ ਪਾਰਟੀ ਵਗੈਰਾ ਜਿਹੜੀ ਹੈਗੀ ਉਹ ਅਟੈਂਡ ਕਰ ਸਕਦੇ ਹੈਗੇ। ਸਿੰਪਲ ਜਿਹਾ ਜੂੜਾ ਕੀਤਾ ਹੈਗਾ ਆ ਅਤੇ ਕੰਨਾਂ ਵਿੱਚ ਸਿੰਪਲ ਜਿਹੇ ਟੈ ਜਿਹੜੇ ਹੁੰਦੇ ਆ ਈਅਰਿੰਗਸ ਪਾਏ ਆ, ਕਿਉਂਕਿ ਮੈਨੂੰ ਹੌਲੀਆਂ ਚੀਜ਼ਾਂ ਜਿਹੜੀਆਂ ਲਾਈਟ ਵੇਟ ਚੀਜ਼ਾਂ ਹੁੰਦੀਆਂ ਨਾ, ਮੈਨੂੰ ਉਹ ਜ਼ਿਆਦਾ ਵਧੀਆ ਲੱਗਦੀਆਂ ਨੇ। ਅਤੇ ਜੀ ਫਿਰ ਆਪਾਂ ਤਿਆਰ ਸ਼ਿਆਰ ਹੋ ਕੇ ਥੋੜ੍ਹੀਆਂ ਜਿਹੀਆਂ ਫੋਟੋਆਂ ਵਗੈਰਾ ਲਈਆਂ, ਰੀਲਸ ਵਗੈਰਾ ਬਣਾਈਆਂ ਮੈਂ ਐਂਡ ਅਜੂਨੀ ਨੇ, ਦੋਨਾਂ ਮਾਵਾਂ ਧੀਆਂ ਨੇ ਅਸੀਂ, ਅਤੇ ਬਹੁਤ ਵਧੀਆ ਲੱਗਿਆ ਸਾਨੂੰ। ਅਤੇ ਲਓ ਜੀ ਇੱਥੇ ਆਪਾਂ ਪੂਰੇ ਪਰਫੈਕਟ ਰੈਡੀ ਹਾਂ, ਲਿਪਸਟਿਕ ਵਗੈਰਾ ਵੀ ਲਾ ਲਈ। ਇੱਥੇ ਆਪਣੇ ਜਿਹੜਾ ਸੂਟ ਦਾ ਗਲਾ ਥੋੜ੍ਹਾ ਜਿਹਾ ਵੱਡਾ ਸੀਗਾ ਤਾਂ ਆਪਾਂ ਲਾਈ ਸੀਗੀ ਸੇਫਟੀ ਪਿੰਨ, ਕਿਉਂਕਿ ਫਿਰ ਜ਼ਿਆਦਾ ਗਲਾ ਵੀ ਜਿਹੜਾ ਹੈਗਾ ਉਹ ਆਊਟ ਜਿਹਾ ਲੱਗਦਾ ਹੈਗਾ। ਅਤੇ ਇੱਥੇ ਦੇਖੋ ਮੇਰੀ ਅਤੇ ਅਜੂਨੀ ਦੀ ਲੁੱਕ, ਅਸੀਂ ਕਿੱਦਾਂ ਦੀਆਂ ਲੱਗਦੀਆਂ ਦੋਨੇ ਮਾਵਾਂ ਧੀਆਂ, ਸਾਰੇ ਜਣੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜਿਹੜੇ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਅਤੇ ਇੱਥੇ ਅਜੂਨੀ ਅਤੇ ਮੈਂ ਆਪਣੀਆਂ ਜਿਹੜੀਆਂ ਪਿਕਸ ਸੀਗੀਆਂ ਉਹ ਲੈਂਦੀਆਂ ਪਈਆਂ ਸੀਗੀਆਂ, ਕਿ ਕਿਉਂ ਕਿਉਂਕਿ ਅਜੂਨੀ ਨੂੰ ਮੈਂ ਕਾਫੀ ਦੇਰ ਬਾਅਦ ਰੈਡੀ ਕੀਤਾ ਸੀਗਾ, ਤਾਂ ਕਰਕੇ। ਅਤੇ ਹੋ ਗਏ ਸੀਗੇ ਵਨ ਮੰਥ ਹੋ ਗਿਆ ਸੀਗਾ ਆਪਾਂ ਕਿਤੇ ਗਏ ਆਏ ਨਹੀਂ ਸੀਗੇ। ਅਤੇ ਜੋ ਵੀ ਮੈਂ ਲਾਉਂਦੀ ਹੈਗੀ ਨਾ, ਅਜੂਨੀ ਕਰੂਗੀ, ਮੈਂ ਉਹੀ ਲਾਉਣਾ ਹੈਗਾ ਆ। ਅਤੇ ਇੱਥੇ ਮੈਂ ਵੀ ਕਾਫੀ ਦੇਰ ਬਾਅਦ ਰੈਡੀ ਸ਼ੈਡੀ ਹੋਈ ਸੀਗੀ। ਅਤੇ ਵੈਸੇ ਆਪਾਂ ਡੇਲੀ ਰੈਡੀ ਸ਼ੈਡੀ ਨਹੀਂ ਹੋ ਕੇ ਕਰਦੇ ਹੈਗੇ ਵਲੋਗਿੰਗ। ਸਾਰੇ ਮੈਨੂੰ ਕਹਿੰਦੇ ਹੈਗੇ ਕਿ ਤੂੰ ਡੇਲੀ ਰੈਡੀ ਹੋ ਕੇ ਫਿਰ ਵਲੋਗ ਪਾਇਆ ਕਰ ਅਤੇ ਦੇਖੀ ਕਿੰਨੀ ਸੋਹਣੀ ਲੱਗਦੀ। ਅਤੇ ਹੁਣ ਦੱਸੋ ਜੀ ਕਮੈਂਟ ਕਰਕੇ ਆਪਣਾ ਸੂਟ ਜਿਹੜਾ ਹੈਗਾ ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਇਹ ਮੈਂ ਘਰੇ ਡਰਾਈ ਕਲੀਨ ਕੀਤਾ ਹੈਗਾ ਆ ਅਤੇ ਮੈਂ ਕਿਤੋਂ ਵੀ ਡਰਾਈ ਕਲੀਨ ਨਹੀਂ ਕਰਵਾਇਆ ਹੈਗਾ। ਇਹ ਹੈਗੀ ਅਜੂਨੀ ਦੀ ਲੁੱਕ। ਅਜੂਨੀ ਦੀ ਲੁੱਕ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਇਹ ਜਿਹੜੀ ਪੈਂਟ ਆ ਹੁਣ ਅਜੂਨੀ ਨੇ ਆਪਾਂ ਘਰੇ ਪਾ ਦਿੱਤੀ ਹੈਗੀ ਆ। ਅਤੇ ਵੈਸੇ ਅਜੂਨੀ ਨੂੰ ਜਦੋਂ ਆਪਾਂ ਪਹਿਲਾਂ ਪਾਈ ਸੀਗੀ ਹੈ ਨਾ, ਅਤੇ ਫਿਰ ਇਸ ਨੂੰ ਦੋ ਤਿੰਨ ਵਾਰੀ ਆਪਾਂ ਆਉਣ ਜਾਣ ਵਾਸਤੇ ਪਾ ਲਿਆ। ਅਤੇ ਜੂਨੀ ਦੇ ਪਾਪਾ ਨੇ ਇਸ ਨੂੰ ਨਿਊ ਸ਼ੂ ਲਿਆ ਕੇ ਦਿੱਤੇ ਸੀਗੇ ਅਤੇ ਆਪਾਂ ਇਹ ਜਿਹੜੇ ਹੈਗੇ ਸ਼ੂ ਹੈ ਨਾ, ਅਤੇ ਮੇਰੇ ਵੀ ਨਿਊ ਸੀਗੇ। ਫਿਰ ਆਹ ਦੇਖੋ ਜੀ, ਆਪਾਂ ਆਪਣੇ Song ਵਗੈਰਾ ਲਾ ਕੇ ਅਤੇ ਆਪਣੀਆਂ ਜਿਹੜੀਆਂ ਵੀਡੀਓ ਵਗੈਰਾ ਸੀਗੀਆਂ ਉਹ ਕ੍ਰੀਏਟ ਕੀਤੀਆਂ। ਅਤੇ ਫਿਰ ਜੀ ਆਪਾਂ ਜਲਦੀ ਹੀ ਘਰੋਂ ਚੱਲ ਪਏ ਸੀਗੇ। ਇੱਥੇ ਮਾਵਾਂ ਧੀਆਂ ਵਾਲੀ ਅਸੀਂ ਵੀਡੀਓ ਜਿਹੜੀ ਹੈਗੀ ਸੀ ਉਹ ਕ੍ਰੀਏਟ ਕਰਦੇ ਪਏ ਸੀਗੇ ਅਤੇ ਅਜੂਨੀ ਕਹਿੰਦੀ ਪਈ ਸੀਗੀ ਕਿ ਮੰਮਾ ਮੈਨੂੰ ਵੀ ਨਾਲ ਲੈ ਕੇ ਚ ਕਰੋ, ਅਤੇ ਕਿਉਂਕਿ ਮੈਨੂੰ ਬਹੁਤ ਵਧੀਆ ਲੱਗਦਾ ਹੈਗਾ ਆ।
ਸਾਡੀ ਪਰੀਆਂ ਤੋਂ ਸੋਹਣੀ, ਪਰੀਆਂ ਤੋਂ ਸੋਹਣੀ, ਅਸੀਂ ਕਿਲੇ ਕਿਸੇ ਦੇ ਮੁੱਖ ਸ਼ਿੰਗਾਰੇ ਤੋਂ ਸਜਣਾ, ਹਨਾ। ਚਲੋ ਚੱਲੀਏ। ਚਲੋ ਜੀ, ਹੁਣ ਅਸੀਂ ਚੱਲੇ ਆ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਸਕੂਟੀ ਸਕਾਟੀ ਆਪਣੀ ਜਿਹੜੀ ਹੈਗੀ ਆ ਉਹ ਸਾਫ਼, ਵੈਸੇ ਆਲਰੇਡੀ ਕੀਤੀ ਸੀਗੀ ਪਹਿਲਾਂ, ਤੇ ਆਪਾਂ ਕਿਹਾ ਕਿ ਮਾੜੀ ਜੀ ਕਰ ਲਈਏ। ਅਸੀਂ ਕਿੱਥੇ ਆ ਗਏ ਪਤਾ ਨਹੀਂ ਕਿੱਥੇ ਆ ਗਏ, ਬੜੀ ਦੂਰ ਅਸੀਂ ਆ ਗਏ ਨਾਨਕੇ। ਨਾਨਕੇ ਨਾ ਤੇ ਹੋਰ ਉੱਤੋਂ ਦੀਆਂ।
ਰੋਟੀਆਂ ਖਾਣੀਆਂ ਤੇਰੇ ਤੋਂ, ਕਰੇਲਿਆਂ ਦੀ ਸਬਜ਼ੀ ਖਾਣੀ ਆ, ਭੁੰਨ ਭੁੰਨ ਦਿੰਨੀ ਨਹੀਂ ਆ।
ਰੱਬ ਨੂੰ ਤੇਰਾ ਪਿਆਰ।
ਮੈਨੂੰ ਮੈਨੂੰ ਨਹੀਂ ਦੇਣਾ। ਆਹੋ, ਤਗੜੀ ਹੋ ਜਾਣਾ ਹੁਣ ਨਾ, ਫਿਰ ਆਉਣਾ ਉਧਰ ਮਿਲਣ ਵਾਸਤੇ ਆਉਣਾ, ਠੀਕ ਆ? ਉਧਰ ਮਿਲਣ ਆਉਣਾ ਨਾ ਪਾਸੀ ਵੱਲ। ਹਾਂ, ਪਾਸੀ ਵੱਲ ਆਉਣਾ। ਨਹੀਂ ਹੁਣ ਤੇ ਬੜੀ ਵਧੀਆ ਹੈ, ਵਧੀਆ ਠੀਕ ਹੋ ਜਾਣਾ ਹੁਣ, ਹੋ ਜਾਣਾ ਮਾਸੀ ਨੇ ਹੁਣ ਝੱਟ ਹੋ ਜਾਣਾ ਠੀਕ। ਲੈ ਨੀ ਕਿਹੜਾ ਬਾਬਾ ਜੀ ਦਾ ਕੋਈ ਮਾੜਾ ਕਿਤੇ ਜਿਹੜਾ ਬਾਬਾ ਜੀ ਸਾਨੂੰ ਦੁੱਖ ਦਊਗਾ ਹੈ। ਹਾਂ, ਵੈਸੇ ਵੈਸੇ ਠੀਕ ਹੋ ਜਾਣਾ।
ਜਿੱਥੇ ਅਸੀਂ ਵਲੌਗ ਐਂਡ ਕੀਤਾ ਉੱਥੇ ਅਸੀਂ ਸਟਾਰਟਿੰਗ ਕਰ ਲਈ ਵਲੌਗ ਦੀ।
ਅਗਲੀ ਵਾਰ ਵੱਡਾ ਕਰਨਾ ਉਦੋਂ ਮਿਲਾਂਗੇ। ਬੜਾ ਕੁਝ ਦਿੱਤਾ ਈ।
ਜਿੱਥੇ ਅਸੀਂ ਵਲੌਗ ਐਂਡ ਕੀਤਾ ਉੱਥੇ ਸਟਾਰਟਿੰਗ ਕਰ ਲਈ।
ਕੀ ਲੱਗਦੇ ਨਾ ਮੈਂ ਵਾਲ ਖਿਲਰੇ, ਚੁੰਨੀ ਵੀ ਨੀ ਚੰਗੀ।
ਕੋਈ ਨਹੀਂ ਹੁੰਦਾ। ਆਏ ਸਾਡੇ ਭਾਬੀ ਜੀ, ਇਹਨਾਂ ਨੂੰ ਤੁਸੀਂ ਬਹੁਤ ਵਾਰੀ ਮਿਲ ਚੁੱਕੇ ਆ ਮੇਰੇ ਵਲੌਗਸ ਦੇ
ਮੈਨੂੰ ਪਤਾ ਪ੍ਰੋਬਲਮ ਆਪਣੀ ਦਾ ਤੇ। ਹਾਂ ਹਾਂ,
ਹੁਣ ਇੱਥੋਂ ਸਿੱਧਾ ਹੀ ਪਿੰਡੋਂ ਹੋ ਕੇ ਜਾਣਾ ਫੇਰ।
ਵਿੱਚ।
ਫੇਰ ਹੁਣ ਇੱਧਰ ਨੂੰ ਹੁਣ ਇਹ ਆਉਣਗੇ ਮੰਮੀ ਹੁਣੀ। ਹਾਂ, ਇਹ ਮਿਲ ਆਉਣਗੇ ਫੇਰ ਇਹ।
ਪਿੰਡੋਂ ਚੜਨਾ ਹੈ।
ਤੋਂ ਬਣਾਉਣੀ ਬੈਗ ਤੋਂ ਨਹੀਂ, ਹਾਂ, ਲਾਲਾ ਲਾਲਾ ਇਹਨੂੰ ਲਾਲਾ ਤੇ ਉਧਰੋਂ ਬ੍ਰੇਕ ਕਾ ਛੱਡ ਦੇ, ਬ੍ਰੇਕ ਛੱਡ ਦੇ, ਬ੍ਰੇਕ ਛੱਡ ਦੇ ਨਾ, ਤੇ ਇਹਨੂੰ ਇਹਦੀ ਰੇਸ ਕਰ ਹੌਲੀ ਹੌਲੀ, ਹੌਲੀ ਹੌਲੀ ਰੇਸ ਕਰ ਇਹਦੀ।
ਕਿਉਂ ਇਹਨੂੰ ਨਹੀਂ ਜਾਇਦੀ ਨਹੀਂ ਜਾਈ ਤੈਨੂੰ? ਇਹ ਹੋਰ ਵਾ।
ਹਾਂ, ਹੌਲੀ ਹੌਲੀ ਰੇਸ ਕਰ।
ਕਿਉਂ ਉਹ ਜੀ ਨਹੀਂ, ਉਹੋ ਜੀ ਨਹੀਂ ਇਹ।
ਨਹੀਂ, ਹੌਲੀ ਹੌਲੀ।
ਇਹ ਰੇਸ ਤੇ ਹੀ ਆ।
ਹਾਂ ਅਜੂ ਨੇ ਰੁਕ ਜਾ, ਰੁਕ ਜਾ, ਰੁਕ ਜਾ, ਸਾਰੇ ਬੱਚੇ ਰੁਕ ਜਾ। ਆ ਸਾਡੀ ਮਾਸੀ ਜੀ ਦਾ ਘਰ ਆ।
ਹੈਂ ਗੁਰਮੀਤ ਘਰੇ ਵਾਧੂ, ਮੈਂ ਦੂਜੇ ਤੀਜੇ ਦਿਨ ਚਲ ਜਾਂਦੀ ਹਫਤੇ ਜਾਂਦੀ ਹੈ।
ਹਨਾ। ਸੱਟ ਜੀ।
ਉਹਨੇ ਸੱਟ ਲਵਾਈ ਭਰਾਵਾ। ਵੇਖੋ ਜੀ ਖੇਤਾਂ ਦਾ ਨਜ਼ਾਰਾ, ਸ਼ਾਮ ਦਾ ਨਜ਼ਾਰਾ ਬਹੁਤ ਹੀ ਸੋਹਣਾ। ਮਾਮਾ ਮਿਹਰ ਕਰਦਾ ਮਾਮਾ, ਹੈਲੋ ਕਰੋ।
Hello.
How are you?
How are you?
Hello.
Hello.
Hello. ਆਏ ਸਾਖੀ ਜੇ ਹੈ ਸਾਖੀ, ਸਾਖੀ ਹੈਲੋ ਹੈਲੋ ਕਰੋ, ਹੈਲੋ। ਹਾਏ ਰੱਬਾ। हम जा रहे हैं स्कूटी पर, बैटरी वाली स्कूटी पर। I'm so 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 excited. ਖੇਤਾਂ ਦੇ ਨਜ਼ਾਰੇ ਤੱਕਦੇ।
ਲੱਗ ਨਾ ਕਿਤੇ ਦੇਖੋ ਕਿਤੇ।
ਚਲੋ ਬਸ ਆ ਬਸ ਬਹੁਤ ਆ ਹੁਣ ਬਸ। ਪਤਾ ਨਾ ਲੱਗੇ, ਉਹ ਮੈਂ ਜਾਂਦੀ ਨਹੀਂ ਬਾਅਦ ਵਿੱਚ। ਆ ਗਏ।
ਵੇਖੋ, ਪਤਾ ਲੱਗ ਜੂ ਆਉਂਦੇ ਕਿ ਨਹੀਂ। ਉਹਨਾਂ ਦੀ ਲਾਈਟ ਵਧੀਆ। ਇਹ ਮੈਂ ਨਾ ਖੁੱਡੇ ਜਿਹੜੇ।
ਇੱਥੇ ਆਪਾਂ ਜੀ ਕਰਨ ਲੱਗੇ ਸੀਗੇ, ਸ਼ੂਟਿੰਗ ਕਰਦੇ ਪਏ ਸੀਗੇ। ਜਿਹੜੇ ਪਹਿਲਾਂ ਤੁਸੀਂ ਦੇਖ ਚੁੱਕੇ ਹੈ ਨਾ, ਇਹ ਉਹੀ ਵਿਊ ਹੈਗਾ ਆ ਅਤੇ ਇਹ ਵਨ ਮੰਥ ਦੇ ਬਾਅਦ ਦਾ ਵਿਊ ਹੈਗਾ ਆ। ਇੱਥੇ ਸਾਖੀ ਜਿਹੜੀ ਹੈਗੀ ਵੀਡੀਓ ਬਣਾਉਣ ਨਹੀਂ ਸੀ ਦੇ ਰਹੀ ਅਤੇ ਦੀਦੀ ਕਹਿੰਦੇ ਕਿ ਆਪਾਂ ਬਣਾਵਾਂਗੇ ਵੀਡੀਓ। ਫਿਰ ਦੀਦੀ ਨੇ ਕੰਟੀਨਿਊ ਵੀਡੀਓ ਕੀਤੀ ਅਤੇ ਆਪਾਂ ਬੈਂਟਰੀ ਵਾਲੀ ਜਿਹੜੀ ਸਕੂਟਰੀ ਹੈ ਨਾ, ਉਹ ਫਸਟ ਟਾਈਮ ਚਲਾ ਕੇ ਦੇਖੀ ਹੈਗੀ ਆ। ਕਦੀ ਨਹੀਂ ਮੈਂ ਅੱਜ ਤੱਕ ਚਲਾਈ ਹੈਗੀ ਅਤੇ ਫਸਟ ਟਾਈਮ ਚਲਾਈ ਹੈ। ਇੱਕ ਦਿਨ ਥੋੜ੍ਹੀ ਜਿਹੀ ਚਲਾਈ ਸੀਗੀ, ਬਟ ਇੰਨੀ ਜ਼ਿਆਦਾ ਨਹੀਂ ਸੀਗੀ ਚਲਾਈ ਹੈਗੀ। ਅਤੇ ਆਪਾਂ ਕਿਹਾ ਕਿ ਕਿਉਂ ਨਾ ਚਲਾ ਕੇ ਦੇਖੀਏ। ਅਤੇ ਸਾਡੇ ਤੋਂ ਜਿਹੜੇ ਭਾਬੀ ਹੋਣੀ ਸੀਗੇ, ਉਹ ਲੰਘ ਗਏ ਸੀਗੇ ਅੱਗੇ ਅਤੇ ਦੀਦੀ ਉਹਨਾਂ ਨੂੰ ਵਿੱਚ ਕੈਪਚਰ ਕਰਨਾ ਚਾਹੁੰਦੇ ਸੀਗੇ, ਬਟ ਉਹ ਕੈਪ ਕੈਪਚਰ ਨਹੀਂ ਹੋ ਪਾਏ ਕਿਉਂਕਿ ਉਹ ਕਾਫੀ ਦੂਰ ਸਾਡੇ ਤੋਂ ਚਲੇ ਗਏ ਸੀਗੇ, ਕਿਉਂਕਿ ਸੜਕ ਜਿਹੜੀ ਹੈਗੀ ਆ ਉਹ ਕਾਫੀ ਜ਼ਿਆਦਾ ਟਿੱਬੇ ਟੋਇਆਂ ਵਾਲੀ ਸੀਗੀ, ਕਦੀ ਤਾਂਹ ਅਤੇ ਕਦੀ ਠਾਂਹ ਵਾਲੀ ਸੀਗੀ, ਅਤੇ ਤਾਂ ਕਰਕੇ ਅਤੇ ਫਿਰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਵਲੋਗ ਜਿਹੜਾ ਹੈਗਾ ਸੀ ਉਹ ਸ਼ੂਟ ਨਹੀਂ ਸੀ ਕਰ ਸਕਦੇ ਹੈਗੇ।
ਸਕੂਟੀ ਤੋਂ ਉਤਰ ਗਏ ਤੇ ਵਲੌਗ ਬਣਾ ਲਿਆ।
ਫਿਰ ਹੁਣ ਅਸੀਂ
ਸਕੂਟੀ ਸਾਡੀ ਚਲੇਗੀ ਆ ਕਿਉਂਕਿ ਅਸੀਂ ਐਕਸਪੈਰੀਮੈਂਟ ਲਈ ਬੁਲਾਈ ਸੀਗੀ। ਤੇ ਹੁਣ ਅਸੀਂ ਆ ਗਏ ਆਪਣੇ ਘਰੇ ਵਾਪਸੀ ਲਈ ਜਾਂਦੇ ਪਏ ਆ। ਦੇਖੋ ਸਾਡਾ ਆਲਾ ਦੁਆਲਾ ਕਿੰਨਾ ਸੋਹਣਾ ਆ। ਉਹ ਸਾਡੇ ਗੁਰਦੁਆਰਾ ਸਾਹਿਬ, ਇੱਧਰ ਸਨਰਾਈਜ਼ ਹੋ ਗਿਆ ਸੂਰਜ। ਹੂੰ ਇਹ ਹੁਣ ਕੱਲ ਨੂੰ ਆਊਗਾ ਵੀ।
ਜਿਹੜਾ ਅੱਜ ਵਾਲਾ
ਅੱਜ ਵਾਲਾ ਆ- ਆ ਜਾਣਾ ਬਸ ਸੱਤ ਵਜੇ, ਸੱਤ ਵਜੇ
ਤੇ ਇਹ ਕੱਲ ਨੂੰ ਕਿੰਨਾ ਕੁ ਕਰੇਂਗੀ ਇਹਦੇ ਵਿੱਚ? ਕਿੰਨਾ ਕੁ ਹੋ ਜਾਊਗਾ, ਕਿੰਨੇ ਮਿੰਟ ਦਾ ਹੋ ਜਾਊਗਾ?
ਤੇ ਆ ਗਏ ਆਪਣੇ ਘਰੇ। ਹੈਂ, ਲਓ ਜੀ, ਇੱਧਰ ਤਾਂ ਹੋ ਗਿਆ ਵਲੌਗ ਸਟਾਰਟ। ਆਜੋ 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 ਆਜੋ, ਆਜੋ। ਅਸੀਂ ਚੱਲੇ ਆ ਤਿਆਰ ਸ਼ਿਆਰ ਹੋ ਕੇ। ਕਿੱਥੇ ਚੱਲੇ ਆ? ਕਿੱਥੇ ਚੱਲੇ ਆ? Where you going?
school School ਫਤਿਹ ਦੇ ਸਕੂਲ।
ਅਸੀਂ ਚੱਲੇ ਆ ਫਤਿਹ ਦੇ ਸਕੂਲ। ਇਹ ਹੈਗੀ ਆ ਮਿਹਰ and Saki Australian girl.
Australian girl, ਇਹ ਵੀ ਇਹ ਵੀ ਲਿਟਲ one.
Okay, hello hello ਬੋਲੋ।
ਹੈਲੋ।
ਇਧਰ ਸਾਡੇ ਬਰਾੜ ਵੀਰ ਜੀ ਆਉਂਦੇ ਨੇ, ਬਰਾੜ ਵੀਰ ਜੀ।
ਮੈਂ ਤੂੰ ਵੀ ਕੀ ਹੋਇਆ ਤੁਹਾਡਾ ਮਾਮਾ? ਉਧਰ ਮੇਰੇ
ਉਧਰ ਸਾਡੇ ਇੰਡੀਅਨ ਬੱਚੇ ਤੋਂ ਬੈਠੇ ਨੇ, ਇੱਕ ਅਜੂਨੀ ਐਂਡ ਫਤਿਹ ਸਿੰਘ। ਤੇ ਹੁਣ ਚੱਲੇ ਆ ਅਸੀਂ ਐਡਮਿਸ਼ਨ ਲਈ, ਫਤਿਹ ਦੀ ਐਡਮਿਸ਼ਨ ਕਰਾਉਣ ਚੱਲੇ ਆ ਸਕੂਲ ਦੇ ਵਿੱਚ। ਤੇ ਤੁਸੀਂ ਬਣੇ ਰਹੋ ਆਪਣੇ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ? ਤੁਸੀਂ ਬੋਲੋ, ਚੈਨਲ ਕੋ ਚੈਨਲ ਕੋ ਸਬਸਕ੍ਰਾਈਬ, ਚੈਨਲ ਕੋ ਸਬਸਕ੍ਰਾਈਬ,
ਚਲੋ ਕੋ ਬਖਾਈ।
ਇਧਰ ਦੇਖੋ, ਵੀਡੀਓ को ਲਾਈਕ
ਵੀਡੀਓ को ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ।
ਐਂਡ ਸ਼ੇਅਰ ਜ਼ਰੂਰ ਕਰਨਾ। ਆਪਾਂ ਕਾਫੀ ਜਾਣੇ ਚੱਲੇ ਆ ਕਿਉਂਕਿ ਆਪਾਂ ਅੱਜ ਆਪਣੇ ਪਿੰਡ ਨੂੰ ਵਾਪਸੀ ਆ ਸਾਡੀ, ਠੀਕ ਆ। ਹੁਣ ਅਸੀਂ ਸਿਸਟਰ ਦੇ ਕੋਲੋਂ ਚੱਲੇ ਆਪਣੇ ਪਿੰਡ ਨੂੰ, ਪੇਕਾ ਪਿੰਡ ਵਾਪਸੀ। ਇੱਕ ਪੇਕੇ ਪਿੰਡ ਤੋਂ ਉੱਠ ਕੇ ਦੂਜੇ ਪੇਕੇ ਪਿੰਡ ਚੱਲੇ ਅਸੀਂ ਜੀ।
ਬਾਏ।
ਹੈਲੋ ਜੀ, ਆਪਾਂ ਖੜੇ ਆ ਬੱਸ ਤੇ, ਅੱਡੇ ਤੇ। ਬੱਸ ਜੇ ਕੋਈ ਆਉਂਦੀ ਨਹੀਂ ਪਈ। ਸਾਨੂੰ ਦੀਦੀ ਹੁਣੀ ਚੜਾ ਕੇ ਤੇ ਆਪ ਚਲੇ ਗਏ ਨੇ ਸਕੂਲ, ਤੇ ਅਜੇ ਬੱਸ ਕੋਈ ਨਹੀਂ ਆਉਂਦੀ ਪਈ ਹੈਗੀ। ਆਇਆ ਵੱਡਾ ਰੋਡ ਤੇ ਵੱਡੇ ਰੋਡ ਸਾਨੂੰ ਬੱਸ ਕੋਈ ਨਹੀਂ ਆਉਂਦੀ ਪਈ ਹੈਗੀ। ਆ ਜੂਨੀ ਹੈ, ਆ ਸਕੂਲ ਦੇ ਵਿੱਚ ਗਏ ਨੇ ਦੀਦੀ ਹੁਣੀ। ਆ ਸਕੂਲ ਚ ਗਏ ਆ। ਕਿਹੜੇ ਸਕੂਲ ਚ ਗਏ ਜੀ? ਇੱਕ ਕਿ ਲੰਘਦੇ ਪਏ ਸੀ ਉਹਨਾਂ ਨੇ, ਜੂਨੀ ਕਹਿੰਦੀ ਤੁਸੀਂ ਮੇਰੀ ਮੰਮਾ ਦੀ ਚੁੰਨੀ ਲਈ ਫਿਰਦੇ ਆ। ਕਿੱਦਾਂ ਜੂਨੀ, ਕਿੱਦਾਂ ਕਿਹਾ ਸੀ, ਕੀ ਕਿਹਾ ਸੀ ਤੂੰ? ਨਾ ਨਾ, ਮੇਰੀ ਤਾਂ ਨੀ ਚੁੰਨੀ ਉਹਨਾਂ ਦੇ ਕੋਲੇ, ਜ਼ਰੂਰੀ ਮੇਰੀ ਹੋ ਸਕਦੀ ਆ? ਉਹ ਆਪਣੀ ਨਹੀਂ ਲੈ ਕੇ ਆ ਸਕਦੇ?
ਨਹੀਂ।
ਨਹੀਂ, ਕਿਉਂ?
ਅਜੂਨੀ ਇੱਥੇ ਕਰਦੀ ਪਈ ਸੀਗੀ, ਆਪਣਾ ਪਲੇ ਕਰਦੀ ਪਈ ਸੀਗੀ, ਕਿਉਂਕਿ ਆਪਾਂ ਖੜ੍ਹੇ ਸੀਗੇ ਕਾਫੀ ਦੇਰ ਦੇ, ਬੱਸ ਅਜੇ ਆਈ ਨਹੀਂ ਸੀਗੀ। ਸ਼ਾਇਦ ਮੈਨੂੰ ਲੱਗਦਾ ਸੀ ਕਿ ਉਹਨਾਂ ਨੇ ਐਡਮਿਸ਼ਨ ਕਰਾ ਕੇ ਆ ਜਾਣਾ ਹੈਗਾ ਹੈ, ਤਾਂ ਉਹ ਵਾਕਿਆ ਗੱਲ ਸਹੀ ਹੋ ਗਈ।
ਸਾਨੂੰ ਲੱਗ ਗਈ ਦੋਨਾਂ ਮਾਵਾਂ ਧੀਆਂ ਨੂੰ ਭੁੱਖ। ਅਸੀਂ ਪਹੁੰਚ ਗਏ ਘਰੇ ਤੇ ਅਜੂਨੀ ਖਾ ਰਹੀ ਹੈ ਕੇਲਾ, ਮੈਂ ਖਾਂਦੀ ਪਈ ਪੌਪਕੌਰਨ। ਅਜੂਨੀ ਖਾਂਦੀ ਪਈ ਬਨਾਨਾ। ਕੀ ਖਾਂਦਾ ਪਿਆ ਅਜੂਨਾ? ਬਾਨਾ। ਅਜੂਨੀ ਬਨਾਨਾ ਖਾਂਦੀ ਪਈ ਆ ਐਂਡ ਮੈਂ ਖਾਂਦੀ ਪਈ ਆ ਪੌਪਕੌਰਨ ਫੁੱਲੇ। ਤੇ ਬੈਗ ਸਾਡਾ, ਅਸੀਂ ਇੱਕ ਬੈਗ ਦੇ ਵਿੱਚ ਦੂਜਾ ਬੈਗ ਵਾੜਿਆ ਹੋਇਆ। ਹੌਲੀ ਹੌਲੀ ਤੁਰੇ ਜਾ ਰਹੇ ਹਾਂ, ਬਸ ਥੋੜਾ ਰਹਿ ਗਿਆ ਘਰ ਜੀ। ਆਪਾਂ ਪਹੁੰਚ ਗਏ ਆਪਣੇ ਪਿੰਡ ਫਿਰ ਦੁਬਾਰਾ ਤੋਂ।